ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗਾ, ਮੋਗੇ ਸ਼ਹਿਰ ਦੇ ਨਾਲ ਬਿਲਕੁਲ ਕਰਕੇ ਵਸਿਆ ਹੋਇਆ ਨਗਰ ਪਿੰਡ ਦੁੰਨੇਕੇ। ਦੁੰਨੇਕੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਇੱਕ ਮੈਂਹ ਦੀ ਤੁਹਾਨੂੰ ਵੀਡੀਓ ਦਿਖਾਉਣ ਲੱਗਾ, ਜਿਸ ਮੈਂਹ ਦੀ ਡਿਟੇਲ ਮਾਲਕ ਤੋਂ ਲੈ ਕੇ ਦੇਣੀ ਆ। ਗੱਲਬਾਤ ਕਰਦਾ, ਇਹਦੀ ਜਾਣਕਾਰੀ ਲੈ ਕੇ ਦੇਣਾ ਤੁਹਾਨੂੰ। ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਹੈ? ਚਲੋ ਸ਼ੁਕਰ ਆ। ਤੇ ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਿਹਾਲ ਸਿੰਘ ਹੈ ਜੀ ਮੇਰਾ।
ਨਿਹਾਲ ਸਿੰਘ ਬਾਈ।
ਹਾਂਜੀ ਹਾਂਜੀ,
ਨਿਹਾਲ ਸਿੰਘ ਬਾਈ, ਫਿਰ ਪਸ਼ੂ ਜਿਹੜੇ ਘਰੇ ਹੀ ਰੱਖੇ ਹੋਏ ਆ ਸਭ, ਦੁੱਧ ਦਾ ਕੰਮ, ਮਤਲਬ ਪੀਣ ਪੂਣ ਦਾ ਕੰਮ, ਠੀਕ ਆ।
ਘਰੇ ਹੀ ਰੱਖੇ ਆ, ਘਰੇ ਹੀ ਬਸ, ਪੀਣ ਪੂਣ ਦਾ ਹੀ ਸਾਡਾ ਤਾਂ ਬਸ ਜੀ।
ਇਹ ਫਿਰ ਘਰੇ ਹੀ ਮੈਂਹ ਚੋਈ ਹੋਈ ਆ?
ਹਾਂ ਹਾਂ ਹਾਂਜੀ, ਘਰੇ ਹੀ ਚੋਈ ਆ। ਹੁਣ ਸੂਣ ਵਾਲੀਆਂ ਤਿੰਨ ਹੀ ਹੋ ਗਈਆਂ, ਚਾਰ ਹੀ ਇਕੱਠੀਆਂ ਹੁਣ।
ਅੱਛਾ, ਵੀ ਆ ਇਹ ਹੁੰਦਾ ਫਿਰ ਕਈ ਵਾਰੀ ਬੰਦਾ ਇੱਕ ਬਦਲ ਲੈਂਦਾ ਹਨਾ, ਵੀ ਜਦੋਂ ਦੂਜੀਆਂ ਤੋਕੜਾਂ ਹੋ ਜਾਣ ਉਦੋਂ ਸੱਜਰ ਪਾ ਲੈਂਦਾ।
ਹਾਂਜੀ ਹਾਂ ਹਾਂ, ਬਦਲ ਦੇਣਾ ਹੁਣ। ਹਾਂਜੀ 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 ਹਾਂਜੀ।
ਠੀਕ ਆ ਬਾਈ। ਬਾਈ ਫਿਰ ਇਹ ਮੈਂਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਚੌਥਾ ਸੂਆ ਸੂੰਦੀ ਹੈ ਬਈ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਵੱਡੇ ਭਾਈ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਬਈ ਹੁਣ ਦੋ ਦੋ ਤਿੰਨ ਦਿਨ ਲਊਗੀ ਹਜੇ ਤਿਆਰੀ ਵਿੱਚ।
ਤਿਆਰੀ ਦੇ ਵਿੱਚ ਹੀ ਆ।
ਹਾਂ, ਬਸ ਬਸ ਚਾਰ ਲੈ ਬਾਰਾਂ ਕੁ ਲੀਟਰ ਦਿੱਤਾ ਬਈ ਇਹਨੇ।
ਠੀਕ ਹੈ। ਦੁੱਧ ਕਿੰਨਾ ਕੁ ਦੁੱਧ ਕਿੰਨਾ ਕੁ ਦੇ ਦਿੰਦੀ ਆ? ਠੀਕ ਹੈ, ਠੀਕ ਹੈ। ਥਣ ਪੰਜੇ ਹੀ ਚੱਲਦੇ ਫਿਰ ਬਾਈ?
ਹਾਂ, ਪੰਜੇ ਚੱਲਦੇ ਥਣ, ਇੱਕ ਜਮਾਂਦਰੂ ਹੀ ਆ, ਇੱਕ ਊਂ ਤਾਂ ਛੇ ਆ, ਇੱਕ ਬੰਦ ਆ।
ਠੀਕ ਆ। ਅੱਛਾ, ਇੱਕ ਬੰਦ ਹੈ, ਉਹਦੀ ਛੇ ਥਣ।
ਹਾਂਜੀ ਹਾਂ ਹਾਂ, ਪੰਜ।
ਠੀਕ ਆ, ਬਸ ਚੱਲਦੇ ਪੰਜ ਆ, ਇੱਕ ਬੰਦ ਆ, ਉਹਦੀ ਛੇ ਥਣ ਹੈ। ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਯਾਰ ਫਿਰ ਬਾਈ ਮੰਨ ਲਾ ਦੁੱਧ ਤੂੰ ਕਿੰਨਾ ਚੋਂਦਾ ਰਿਹਾ ਤੇ ਥੋੜੇ ਇੱਕ ਡੰਗ?
ਇਹ ਇਹ ਬਈ ਮੇਰੇ ਕੋਲ ਤਾਂ ਬਾਰਾਂ ਤੋਂ ਬਾਰਾਂ ਤੋਂ ਉੱਤੇ ਵੀ ਦਿੰਦੀ ਰਹੀ ਹੈ, ਕਿਉਂਕਿ ਸਾਡੀ ਹਾਂ ਅਗਲੇ ਦੀ ਗਾਂ ਸੇਵਾ ਹੈ ਨਾ।
ਠੀਕ ਆ ਬਾਈ। ਹਾਂ, ਇਹ ਤਾਂ ਗੱਲ ਤੇਰੀ ਸਹੀ ਆ ਬਾਈ, ਸੇਵਾ ਤੇ ਵੀ ਬਹੁਤ ਫਰਕ ਹੁੰਦਾ।
ਹਾਂਜੀ ਹਾਂਜੀ ਹਾਂ ਹਾਂ।
ਤੇ ਇਹ ਬਾਈ ਇਹਦੇ ਮਤਲਬ ਟੀਕਾ ਟੂਕਾ ਫਿਰ ਤੂੰ ਐਤਕੀ ਕਿਹੜਾ ਰਖਵਾਤਾ?
ਇਹਦੇ ਟੀਕਾ ਹੈਗਾ ਮੇਰੇ ਕੋਲ ਹੀ ਹੈ, ਸਟਾਫ ਆ। ਹਾਂ, ਸਾਂਭਿਆ ਪਿਆ।
ਸਾਂਭਿਆ ਪਿਆ ਵਾ ਬਸ।
ਹਾਂ, ਅਗਲੇ ਨੂੰ ਦੇਵਾਂਗੇ ਨਾਲ।
ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ।
ਮੋਹਰਾ ਦੇ ਭਰਾਇਆ।
ਤੇ ਬਾਈ ਫਿਰ ਹੁਣ ਆਪਾਂ ਇਹਦੇ ਜਿਵੇਂ ਮੰਨ ਲਾ ਥਣ ਵੀ ਇਹਨੇ ਛੇ ਆ ਹਨਾ, ਪੰਜ ਆ, ਇਹਦਾ ਆਪਾਂ ਰੇਟ ਫਿਰ ਹੁਣ ਕੀ ਕਰ ਦਈਏ ਵੇਚਣ ਵਾਲਾ ਨੇੜੇ ਜੇ ਗੱਲ ਕਰਦੀ ਮੇਰਾ ਭਰਾ?
ਹਾਂਜੀ ਹਾਂਜੀ, ਹਰਿਆਣੇ ਦਾ ਟੀਕਾ। ਹਾਂ ਬਈ ਪਚਾਸੀ ਹਜ਼ਾਰ ਰੁਪਈਆ ਬਈ।
ਪਚਾਸੀ ਹਜ਼ਾਰ ਰੁਪਈਆ ਮੁੱਲ ਆ।
ਹਾਂ
ਰੱਸਾ ਫੜਾਉਣ ਵਾਲੀ ਗੱਲ ਆ ਜਿਹੜੀ, ਉਹ ਕਿੱਥੇ ਜੇ ਕਰ ਦੇਗਾ?
ਹਾਂ, ਕਰ ਦਿਆਂਗੇ ਜੇ ਕੋਈ ਆ ਗਿਆ ਤਾਂ ਛੂਟ ਛੱਪਾ।
ਠੀਕ ਆ, ਮਾਨਤਾਨ ਖੁੱਲਾ ਕਰ ਦੇਗਾ ਨਾ?
ਹਾਂਜੀ, ਕੋਈ ਖੁੱਲ੍ਹਾ ਖੁੱਲ੍ਹਾ ਕਰ ਦਿਆਂਗੇ, ਕੋਈ ਗੱਲ ਨਹੀਂ ਬਾਈ।
ਠੀਕ ਆ ਬਾਈ, ਠੀਕ ਆ। ਤੇ ਦੂਜੇ ਪੰਜੇ ਥਣ ਵਧੀਆ ਚੱਲਦੇ?
ਹਾਂ ਹਾਂ, ਪ ਪੂਰੇ ਚੱਲਦੇ ਆ ਜੀ।
ਓਕੇ।
ਹਾਂ, ਪੰਜਵੇਂ ਥਾਂ ਦੁੱਧ ਥੋੜ੍ਹਾ ਘੱਟ ਆ ਸਾਰਿਆਂ ਨਾਲੋਂ, ਦੂਜੇ ਪੂਰਾ ਹੀ ਹੈ, ਜਿਵੇਂ ਪੂਰਾ ਦੁੱਧ ਹੁੰਦਾ।
ਤੇ ਠੀਕ ਆ, Okay okay. ਤੇ ਵੱਡੇ ਭਾਈ ਜਿਵੇਂ ਮੰਨ ਲਾ ਕੋਈ ਤੇਰੇ ਵਰਗਾ ਭਰਾ ਦੁੱਧ ਵਾਲਾ ਲੈ ਜਾਵੇ ਕੋਈ ਲੰਬੇ ਵਾਲੀ ਕਿਤੇ, ਠੀਕ ਹੈ, ਕਿੰਨਾ ਕੁ ਟਾਈਮ ਦੁੱਧ ਪਿਆ ਜਾਂਦੀ ਹੈ ਯਾਰ?
ਹਾਂਜੀ ਹਾਂਜੀ ਬਾਈ, ਸੀਲਾ ਪੂਰੀ ਵਧੀਆ। ਇਹ ਬਈ ਸੱਤ ਮਹੀਨੇ ਪਿਆ ਪੂਰਾ ਇਹਨੇ।
ਸੱਤ ਮਹੀਨੇ ਪਿਆ ਜਾਂਦੀ।
ਹਾਂ,
ਤੇ ਰੇਟ ਬਾਈ ਫਿਰ ਹੁਣ ਆਪਾਂ ਇਹਦਾ ਕੀ ਕਰਾਂਗੇ?
ਮੈਂ ਪਚਾਸੀ ਹਜ਼ਾਰ ਰੇਟ ਆ ਜੀ।
ਪਚਾਸੀ ਮਾਨਤਾਨ ਖੁੱਲਾ ਡੁੱਲਾ ਕਰਕੇ ਕਿੰਨੇ ਦੀ?
ਹਾਂ, ਕਰ ਦਿਆਂਗੇ, ਕਰ ਦਿਆਂਗੇ।
ਮੈਨੂੰ ਰਾਏ ਪਾ ਦੇ ਯਾਰ, ਕਿਸੇ ਨਾ ਕਿਸੇ ਪਾ ਦੇ, ਕਿਸੇ ਰਾਏ ਰੱਸਾ ਫੜਾ ਦੇ ਯਾਰ, ਵੀ ਐਂ ਕਹਿ ਦੇ ਇੰਨੇ ਦਾ ਸਾਬੇ ਬਾਈ ਮੈਂ ਰੱਸਾ ਦੇ ਦੇਣਾ।
ਹੈਂ, ਅੱਸੀ ਹਜ਼ਾਰ ਦੀ ਮੈਂ ਦੇ ਦਿਆਂਗੇ ਯਾਰ ਜੇ ਕੋਈ ਆਵੇ।
ਅੱਸੀ ਹਜ਼ਾਰ ਦੀ ਦੇ ਦੇਗਾ? ਠੀਕ ਹੈ। ਹੁਣ ਨੰਬਰ ਆਉਣ ਦੇ ਆਪਦਾ ਤਾਂ ਹੋਈ ਨਾ ਗੱਲ ਫਿਰ, ਦੱਸ ਨੰਬਰ ਮੈਨੂੰ, ਨੰਬਰ ਜੀ ਇੱਕ ਵਾਰੀ ਹੋਰ ਆਉਣ ਦੇ,
ਹਾਂ, ਇਦੋਂ ਹਾਂ ਹਾਂ ਹਾਂ, ਅਠਾਨਵੇਂ ਸੱਤ ਸੌ ਪੱਚੀ ਉਨਾਨਵੇਂ ਜ਼ੀਰੋ ਪੱਚੀ, ਅਠਾਨਵੇਂ ਸੱਤ ਸੌ ਪੱਚੀ ਉਨਾਨਵੇਂ ਜ਼ੀਰੋ ਪੱਚੀ,
ਇੱਕ ਵਾਰੀ ਮੈਨੂੰ ਹੌਲੀ ਜਿਹੀ ਦੱਸ ਦੇ ਮਾੜਾ ਜਿਹਾ। ਅਠਾਨਵੇਂ ਸੱਤ ਸੌ ਪੱਚੀ
ਅਠਾਨਵੇਂ ਪੱਚੀ ਉਨਾਨਵੇਂ ਜ਼ੀਰੋ ਪੱਚੀ ਪੱਚੀ।
ਉਨਾਨਵੇਂ ਜ਼ੀਰੋ ਪੱਚੀ, ਅਠਾਨਵੇਂ ਸੱਤ ਸੌ ਪੱਚੀ ਤੇ ਉਨਾਨਵੇਂ ਜ਼ੀਰੋ ਪੱਚੀ।
ਹਾਂ, ਅੱਠ ਨੌਂ।
ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ।
ਰੇਟ ਦੂਰੀ ਵਾਰੀ ਜਦੋਂ ਮੈਂ ਤਾਂ ਪੁੱਛਿਆ ਜੀ, ਮੈਂ ਕਿਹਾ ਵੀ ਬਾਈ ਤੋਂ ਆਪਾਂ ਕਨਫਰਮ ਕਰਾ ਦਿੰਦੇ ਆ ਵੀ ਕਿੱਥੇ ਬਾਈ ਰੱਸਾ ਫੜਾਉਂਦਾ, ਕਿੰਨੇ ਦੇ ਟੈਂਪੂ ਤੇ ਚੜਾਉਂਦਾ।
ਹੂੰ ਹੂੰ।
ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਤੇ, ਪਿੰਡ ਦੁੰਨੇ ਵਾਲਾ, ਜ਼ਿਲ੍ਹਾ ਮੋਗਾ।